ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਮੇਰੇ ਕੋਲੇ ਬੜੀ ਹੀ ਸੋਹਣੀ ਸੋਹਣੀ ਤੇ ਵਧੀਆ ਵਧੀਆ ਟੇਸਟੀ ਟੇਸਟੀ ਸਬਜ਼ੀ ਬਣ ਕੇ ਹੋਈ ਹੋਈ ਹੈ ਤਿਆਰ। ਤੇ ਮੈਂ ਤੁਹਾਨੂੰ ਦੱਸਦੀ ਹਾਂ ਇਹ ਕਾਹਦੀ ਸਬਜ਼ੀ, ਇਹ ਹੈ ਟਿੰਡਿਆਂ ਦੀ ਸਬਜ਼ੀ ਜੀ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਟਿੰਡਿਆਂ ਦੀ ਤੇ ਕਰਦੇ ਹਾਂ ਆਪਾਂ ਰੈਸਪੀ ਸਟਾਰਟ। ਕੜਾਈ ਲਈ ਆਪਾਂ ਰੱਖ, ਕੜਾਈ ਮੈਂ ਇੱਥੇ ਸਿਲਵਰ ਦੀ ਰੱਖੀ ਹੈਗੀ, ਸਟੀਲ ਦੀ ਨਹੀਂ ਰੱਖੀਗੀ। ਤੁਸੀਂ ਚਾਹੋ ਜਿਹੜਾ ਮਰਜ਼ੀ ਭਾਂਡਾ ਰੱਖ ਸਕਦੇ ਹੋਗੇ, ਪਿੱਤਲ ਦੀ, ਲੋਹੇ ਦੀ, ਸਟੀਲ ਦੀ, ਨੋਨ ਸਟਿਕ, ਸਿਲਵਰ ਦੀ, ਜਿਹੜੀ ਤੁਹਾਡੀ ਮਨ ਦੇ ਵਿੱਚ ਹੈ ਤੁਸੀਂ ਉਹੀ ਰੱਖ ਸਕਦੇ ਹੋ ਜੋ ਤੁਹਾਡੀ ਰਸੋਈ ਦੇ ਵਿੱਚ ਆ। ਤੇ ਇਹਦੇ ਵਿੱਚ ਪਾਇਆ ਆਪਾਂ ਇੱਕ ਕੜਛੀ ਤੇਲ। ਤੇਲ ਪਾਉਣ ਤੋਂ ਬਾਅਦ ਆਪਾਂ ਪਾਈ ਹਿੰਗ ਥੋੜ੍ਹੀ ਜਿਹੀ। ਹਿੰਗ ਪਾਉਣ ਤੋਂ ਬਾਅਦ ਪਾਇਆ ਆਪਾਂ ਜੀਰਾ। ਜੀਰੇ ਤੋਂ ਬਾਅਦ ਪਾਤੀਆਂ ਆਪਾਂ ਤਿੰਨ ਚਾਰ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਤੋਂ ਬਾਅਦ ਮੈਂ ਪਾਇਆ ਸਾਰਾ ਮਸਾਲਾ ਐਡ ਕੀਤਾ ਇਹਦੇ ਵਿੱਚ, ਪਿਆਜ਼, ਟਮਾਟਰ, ਲਸਣ, ਅਦਰਕ ਦਾ ਪੇਸਟ ਬਣਾ ਕੇ। ਤੇ ਜਿਹੜਾ ਮੈਂ ਇੱਥੇ ਮਸਾਲਾ ਸੀ, ਇਹ ਮੈਂ ਆਮ ਸਬਜ਼ੀਆਂ ਦੇ ਮਸਾਲੇ ਨਾਲੋਂ ਥੋੜ੍ਹਾ ਜਿਹਾ ਮਸਾਲਾ ਵੱਧ ਗ੍ਰਾਈਂਡ ਕੀਤਾ। ਪਿਆਜ਼ ਥੋੜ੍ਹੇ ਜਿਹੇ ਵੱਧ ਪਾਏ ਆ, ਟਮਾਟਰ ਵੱਧ ਪਾਏ ਆ, ਤਾਂ ਕਿ ਜਿਹੜਾ ਸਬਜ਼ੀ ਦਾ ਫਲੇਵਰ ਹੈ ਵਧੀਆ ਤੇ ਟੇਸਟੀ ਟੇਸਟੀ ਬਣ ਕੇ ਆਵੇ। ਤੇ ਮਸਾਲੇ ਨੂੰ ਆਪਾਂ ਕਰਤਾ ਭੁੰਨਣਾ ਸ਼ੁਰੂ। ਮਸਾਲਾ ਜਿਹੜਾ ਆਪਣਾ ਇੱਕਦਮ ਭੁੱਜ ਗਿਆ ਹੈਗਾ, ਦੇਖੋ ਆਇਲ ਹੈ ਜਿਹੜਾ ਛੱਡਣ ਲੱਗਿਆ। ਤੇ ਇੱਧਰ ਮੈਂ ਤੁਹਾਨੂੰ ਦਿਖਾਉਣੀ ਹੈ ਟਿੰਡੇ ਜਿਹੜੇ ਮੈਂ ਲਏ, ਚੱਪਣ ਕੱਦੂ ਵੀ ਕਹਿ ਦਿੰਦੇ ਆਪਾਂ ਇਹਨੂੰ, ਟਿੰਡੇ ਵੀ ਕਹਿ ਦਿੰਦੇ ਆ। ਇਹਨਾਂ ਦੇ ਦੇਖੋ ਇਸ ਤਰ੍ਹਾਂ ਹੀ ਹੁੰਦੀ ਹੈ ਇਹਨਾਂ ਦੀ ਸਕਿਨ ਜੀ ਜਿਹੜੀ ਹੁੰਦੀ ਹੈ ਗ੍ਰੀਨ ਗ੍ਰੀਨ ਲਾਈਨਾਂ ਜੀਆਂ ਵਾਲੀ। ਤੇ ਇੱਧਰ ਮੈਂ ਮੇਰੇ ਘਰੇ ਜਿਹੜੇ ਟਮਾਟਰ ਲੱਗੇ ਹੋਏ ਸੀ, ਉਹ ਪਲਾਂਟ ਸੀ ਜਿਹੜਾ ਉਹਦਾ ਹੋ ਗਿਆ ਖਰਾਬ। ਜਿਹੜੇ ਟਮਾਟਰ ਲੱਗੇ ਹੋਏ ਸੀ ਉਹ ਮੈਂ ਲਏ ਉਤਾਰ ਤੇ ਇਹ ਮੈਂ ਲੰਮੇ ਲੰਮੇ ਸਲਾਈਸ ਕਰਕੇ ਵੀ ਵਿੱਚੇ ਸਬਜ਼ੀ ਦੇ ਪਾ ਦੂੰਗੀ ਤੇ ਨਾਲ ਹੀ ਟੇਸਟੀ ਟੇਸਟੀ ਸਬਜ਼ੀ ਇਹਨਾਂ ਨਾਲ ਹੋਰ ਵੀ ਵਧੀਆ ਬਣ ਕੇ ਤਿਆਰ ਹੋ ਜੂਗੀ। ਤੇ ਮਸਾਲਾ ਦੇਖੋ ਆਪਣਾ ਭੁੱਜੀ ਜਾਂਦਾ, ਇਹਨੇ ਹੁਣ ਆਪਣਾ ਬਿਲਕੁਲ ਆਇਲ ਹੈ ਜਿਹੜਾ ਸਾਰਾ ਛੱਡਤਾ ਤੇ ਮਸਾਲਾ ਆਪਣਾ ਹੋ ਗਿਆ ਬਣ ਬਣ ਕੇ ਹੋ ਗਿਆ ਤਿਆਰ। ਤੇ ਨਾਲ ਹੀ ਮੈਂ ਉਧਰੋਂ ਟਿੰਡੇ ਸੀ ਜਿਹੜੇ ਉਹ ਵੀ ਕੱਟਣੇ ਸ਼ੁਰੂ ਕਰਤੇ, ਅੱਗੋਂ ਪਿੱਛੋਂ ਇਹਨਾਂ ਦੀਆਂ ਟੋਪੀਆਂ ਜਿਹੀਆਂ ਲਾਹੀਆਂ। ਤੇ ਇਹਨਾਂ ਨੂੰ ਛਿੱਲਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਗੀ, ਬਸ ਐਸੇ ਤਰ੍ਹਾਂ ਹੀ ਪੰਜ ਛੇ ਕੱਟ ਕਰਕੇ ਤੇ ਇਹਨਾਂ ਦੇ ਆਪਾਂ ਲੰਮੀਆਂ ਲੰਮੀਆਂ ਫਾੜੀਆਂ ਜਿਹੀਆਂ ਕਰ ਲੈਣੀਆਂ, ਸਲਾਈਸ ਜਿਹੇ ਕਰ ਲੈਣੇ ਤੇ ਉਸ ਤੋਂ ਬਾਅਦ ਆਪਣੀ ਸਬਜ਼ੀ ਬਣਨ ਦੇ ਲਈ ਹੋ ਜਾਂਦੀ ਹੈ ਤਿਆਰ। ਤੇ ਮਸਾਲਾ ਭੁੱਜਣ ਤੋਂ ਬਾਅਦ ਮੈਂ ਇਹਦੇ ਵਿੱਚ ਪਾਇਆ ਨਮਕ, ਮਿਰਚ, ਹਲਦੀ, ਮਸਾਲਾ ਤੇ ਗਰਮ ਮਸਾਲਾ ਥੋੜ੍ਹਾ ਜਿਹਾ ਤੇ ਵਿੱਚ ਧਨੀਆ ਪਾਊਡਰ। ਇਹ ਸਾਰਾ ਸਾਰਾ ਕੁਝ ਪਾ ਕੇ ਮਸਾਲੇ ਨੂੰ ਭੁੰਨਣਾ ਕਰਤਾ ਸ਼ੁਰੂ। ਸਬਜ਼ੀ ਹੈ ਜਿਹੜੀ ਬੜੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ, ਮਸਾਲਾ ਭੁੰਨਣ ਤੇ ਹੀ ਟਾਈਮ ਲੱਗਦਾ। ਬੜੀ ਸੌਫਟ ਜੀ ਤੇ ਹਲਕੀ ਜੀ ਸਬਜ਼ੀ ਹੁੰਦੀ ਹੈ ਇਹ, ਬਣਦੀ ਬਹੁਤ ਟੇਸਟੀ ਹੈਗੀ। ਜਦੋਂ ਵੀ ਆਪਾਂ ਬਣਾਉਣੇ ਆ ਐਂ ਲੱਗਦਾ ਹੁੰਦਾ ਹੈਗਾ ਜਿਵੇਂ ਆਪਾਂ ਮਸਾਲਾ ਟਿੰਡੋ ਹੀ ਬਣਾਈ ਹੁੰਦੀ ਹੈਗੀ, ਸ਼ਕਲ ਉਹਨਾਂ ਵਰਗੀ ਹੁੰਦੀ ਹੈ, ਬਸ ਮਤਲਬ ਥੋੜ੍ਹਾ ਜਿਹਾ ਟੇਸਟ ਦਾ ਫਰਕ ਹੁੰਦਾ ਹੈਗਾ। ਤੇ ਜਿਹੜੇ ਚੱਪਣ ਕੱਦੂ ਸੀ, ਟਿੰਡੇ ਸੀ, ਆਪਾਂ ਇਹ ਇਹਨਾਂ ਦੇ ਚਾਰ ਚਾਰ ਛੇ ਛੇ ਪੀਸ ਕਰ ਲਏ। ਜਿਹੜੇ ਛੋਟੇ ਸੀ ਉਹਨਾਂ ਦੇ ਚਾਰ ਚਾਰ ਕਰ ਲਏ ਤੇ ਜਿਹੜੇ ਵੱਡੇ ਸੀ ਉਹਨਾਂ ਦੇ ਛੇ ਛੇ ਪੀਸ ਕਰ ਲਏ। ਐਸੇ ਤਰ੍ਹਾਂ ਹੀ ਕਰਕੇ ਤੇ ਆਪਾਂ ਹੁਣ ਇਹਨੂੰ ਮਸਾਲੇ ਦੇ ਵਿੱਚ ਕਰ ਦਾਂਗੇ ਐਡ। ਜਦੋਂ ਹੀ ਮਸਾਲੇ ਦੇ ਵਿੱਚ ਆਪਾਂ ਪਾਵਾਂਗੇ ਤੇ ਇਹਨਾਂ ਨੇ ਪੰਜ ਦਸ ਮਿੰਟਾਂ ਦੇ ਵਿੱਚ ਹੀ ਪੱਕ ਕੇ ਤਿਆਰ ਹੋ ਜਾਣਾ ਹੈਗਾ।
ਜਦੋਂ ਵੀ ਇਹ ਸਬਜ਼ੀ ਬਣਾਉਣੇ ਆ ਤਾਂ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਐਂ ਲੱਗਦਾ ਰੋਟੀ ਖਾਈ ਖਾਈ ਜਾਈਏ, ਅਤੇ ਬਣਦੇ ਵੀ ਬਹੁਤ ਟੇਸਟੀ ਹੈ ਅਤੇ ਬਣਦੇ ਵੀ ਬੜੇ ਜਲਦੀ ਹੈ। ਅਤੇ ਸੋ ਇਸ ਤਰ੍ਹਾਂ ਆਪਾਂ ਸਬਜ਼ੀ ਹੈ ਜਿਹੜੀ ਬਣਾ ਕੇ ਕਰ ਲੈਣੀ ਹੈ ਤਿਆਰ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ ਮੈਚ। ਜਦੋਂ ਇਹ ਚੰਗੀ ਤਰ੍ਹਾਂ ਮਿਕਸ ਹੋ ਗਈ, ਸਾਰੀ ਕੋਟਿੰਗ ਹੋ ਗਈ ਮਸਾਲੇ ਦੀ ਟਿੰਡਿਆਂ ਦੇ ਉੱਪਰ, ਚੱਪਣ ਕੱਦੂ ਦੇ ਉੱਪਰ, ਚੱਪਣ ਕੱਦੂ ਕਹਿ ਲਓ, ਟਿੰਡੇ ਕਹਿ ਲਓ, ਹੈ ਤਾਂ ਇੱਕੋ ਹੀ ਚੀਜ਼। ਤੇ ਆ ਦੇਖੋ, ਟਮਾਟਰ ਜਿਹੜੇ ਮੈਂ ਪਾਏ ਸੀ ਪਤਲੇ ਪਤਲੇ ਕੱਟ ਕੇ, ਉਹ ਵੀ ਆਪਾਂ ਇਸੇ ਤਰ੍ਹਾਂ ਹੀ ਮਿਕਸ ਕਰ ਦੇਣੇ ਆ। ਪਤਾ ਹੀ ਨਹੀਂ ਲੱਗਣਾ ਸਬਜ਼ੀ ਦੇ ਵਿੱਚ ਟਮਾਟਰ ਹੈ ਕਿ ਇਹ ਟਿੰਡੇ ਹੈਗੇ। ਟਿੰਡਿਆਂ ਦੀ ਸ਼ਕਲ ਦੇ ਹੀ ਹੈਗੇ ਬਿਲਕੁਲ ਟਮਾਟਰ, ਤੇ ਬਹੁਤ ਹੀ ਸੋਹਣੇ ਵਧੀਆ ਬਣਨੇ ਹੈਗੇ। ਤੁਸੀਂ ਦੇਖਦੇ ਜਾਇਓ ਸਬਜ਼ੀ ਨੂੰ। ਤੇ ਜੇ ਤੁਹਾਨੂੰ ਸਾਡੀ ਰੈਸਪੀ ਚੰਗੀ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਬਜ਼ੀ ਤੁਹਾਡੀ ਕਿੱਦਾਂ ਦੀ ਬਣਦੀ ਹੈ। ਟਰਾਈ ਕਰਿਆ ਕਰੋ ਤੁਸੀਂ ਵੀ ਇਸੇ ਤਰੀਕੇ ਨਾਲ ਬਣਾਉਣ ਦੀ। ਬੜੀ ਹੀ ਟੇਸਟੀ ਤੇ ਮਜ਼ੇਦਾਰ ਸਬਜ਼ੀਆਂ ਆਪਣੀਆਂ ਬਣ ਕੇ ਤਿਆਰ ਹੁੰਦੀਆਂ ਨੇ। ਸਬਜ਼ੀ ਮਿਕਸ ਕਰਨ ਤੋਂ ਬਾਅਦ ਮੈਂ ਦਸ ਮਿੰਟ ਐਸੇ ਤਰ੍ਹਾਂ ਹੀ ਹਲਕੇ ਜਿਹੇ ਸੇਕ ਦੇ ਉੱਪਰ ਕਵਰ ਕਰਕੇ ਛੱਡਤਾ ਸੀਗਾ, ਤੇ ਸਬਜ਼ੀ ਇਹ ਦੇਖਦੇ ਆ ਹੁਣ ਆਪਣੀ ਕਿੰਨੀ ਕੁ ਪੱਕ ਚੁੱਕੀ ਹੈਗੀ। ਦੇਖੋ ਕਿੰਨਾ ਸੋਹਣਾ ਕਲਰ ਬਣ ਕੇ ਆਇਆ ਹੈਗਾ, ਤੇ ਆਇਲ ਵੀ ਦੇਖੋ ਐ ਆਸੇ-ਪਾਸੇ ਸਾਰਾ ਦਿਖ ਰਿਹਾ ਹੈਗਾ, ਤੇ ਮਸਾਲਾ ਵੀ ਐ ਵਧੀਆ ਵਧੀਆ ਭੁੰਨਿਆ ਹੋਇਆ ਆਪਣਾ। ਕਲਰ ਬਹੁਤ ਵਧੀਆ ਬਣਿਆ ਸਬਜ਼ੀ ਦਾ ਦੇਖੋ। ਤੇ ਟਿੰਡੇ ਆ ਜਿਹੜੇ ਥੋੜੇ ਜਿਹੇ ਹਲੇ ਨਰਮ ਹੋਰ ਹੋਣ ਵਾਲੇ ਆ, ਤੇ ਆਪਾਂ ਇਹਨੂੰ ਦੁਬਾਰਾ ਫੇਰ ਸਟੀਮ ਦੇ ਵਿੱਚ ਰੱਖ ਦਾਂਗੇ। ਪਾਣੀ ਆਪਾਂ ਇਹਦੇ ਵਿੱਚ ਬਿਲਕੁਲ ਵੀ ਐਡ ਨਹੀਂ ਕੀਤਾਗਾ। ਤੁਸੀਂ ਚਾਹੋ ਤਾਂ ਪਾ ਸਕਦੇ ਹੋ, ਪਰ ਸਾਨੂੰ ਪਾਣੀ ਵਾਲੀ ਸਬਜ਼ੀ ਇਹ ਜ਼ਿਆਦਾ ਟੇਸਟੀ ਨਹੀਂ ਲੱਗਦੀ। ਅਸੀਂ ਇਸੇ ਤਰ੍ਹਾਂ ਹੀ ਬਣਾਉਂਦੇ ਹੁੰਦੇ ਬਿਨਾਂ ਪਾਣੀ ਤੋਂ। ਤੇ ਹੁਣ ਮੈਂ ਇੱਕ ਪਲੇਟ ਲਈ ਹੈ, ਪਲੇਟ ਦੇ ਵਿੱਚ ਆਪਾਂ ਸਾਰੀ ਸਬਜ਼ੀ ਹੈ ਜਿਹੜੀ ਕੱਢ ਲੈਣੀ ਹੈਗੀ। ਗਰਮਾ ਗਰਮ ਸਬਜ਼ੀ ਟੇਸਟੀ ਟੇਸਟੀ ਬਣ ਕੇ ਹੋ ਗਈ ਤਿਆਰ। ਸਰਵ ਕਰਨ ਦੇ ਲਈ ਆਪਾਂ ਪਾ ਲਈ ਪਲੇਟ ਦੇ ਵਿੱਚ। ਤੇ ਤੁਸੀਂ ਜ਼ਰੂਰ ਟਰਾਈ ਕਰਿਓ ਬਣਾ ਕੇ, ਬੱਚੇ ਵੀ ਇਸ ਚੀਜ਼ ਨੂੰ ਬਹੁਤ ਪਸੰਦ ਕਰਦੇ ਨੇਗੇ। ਸੁੱਕੀਆਂ ਸਬਜ਼ੀਆਂ ਟਿਫਨ ਦੇ ਵਿੱਚ ਪਾਉਣੀਆਂ ਵੀ ਬਹੁਤ ਹੀ ਆਸਾਨ ਹੁੰਦੀਆਂ ਨੇਗੀਆਂ, ਤੇ ਜੇ ਆਪਾਂ ਵਧੀਆ ਮਸਾਲੇ ਮਸੂਲੇ ਭੁੰਨ ਕੇ ਬਣਾਈ ਹੋਵੇ ਸਬਜ਼ੀ ਤਾਂ ਦੇਖ ਕੇ ਹਰੇਕ ਦਾ ਮਨ ਕਰਦਾ ਖਾਣ ਨੂੰ। ਉੱਤੋਂ ਦੀ ਪਾਤੀ ਆਪਾਂ ਥੋੜ੍ਹੀ ਜਿਹੀ ਮੇਥੀ। ਤੁਸੀਂ ਚਾਹੋ ਤਾਂ ਇਹਦੇ ਵਿੱਚ ਦੇਸੀ ਘਿਓ, ਮੱਖਣ ਜਾਂ ਕੁਛ ਵੀ ਮਲਾਈ ਵਗੈਰਾ ਵੀ ਪਾ ਕੇ ਖਾ ਸਕਦੇ ਹੋ, ਉਸ ਤਰ੍ਹਾਂ ਵੀ ਬਹੁਤ ਟੇਸਟੀ ਲੱਗਦੀ ਹੈ। ਅਸੀਂ ਇਸ ਅਸੀਂ ਇਸ ਸਬਜ਼ੀ ਦੇ ਵਿੱਚ ਉੱਪਰ ਦੀ ਘਿਓ ਪਾ ਕੇ ਖਾਵਾਂਗੇ। ਚਲੋ ਜੀ, ਇੱਥੇ ਆਪਾਂ ਕਰਦੇ ਹਾਂ ਵੀਡੀਓ the and. ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।